ਜੀ ਬਾਈ ਜੀ, Tarandeep dairy farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਆਏ ਆ ਵੀਰੇ ਨਾਭੇ ਮੰਡੀ। ਇਹ ਮੰਡੀ ਅੱਠ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਆ ਜਿਹੜੀ ਘੋੜਿਆਂ ਦੀ ਲੱਗਦੀ ਆ, ਤੇ ਇਹਦੇ ਉੱਤੇ ਚੰਗੇ ਚੰਗੇ ਘੋੜੇ ਆਉਂਦੇ ਨੇ। ਠੀਕ ਆ ਜੀ, ਆਪਾਂ ਉਹ ਘੋੜੇ ਤੇ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਨਾਮੀ ਘੋੜੇ ਪਹੁੰਚੇ ਨੇ, ਕੀ ਗੱਲਬਾਤ ਆ। ਠੀਕ ਆ ਜੀ, ਦਿੰਦੇ ਆ ਜਾਣਕਾਰੀ ਮੰਡੀ ਬਾਰੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਤੇ ਕੀ ਨਾਮ ਆ ਜੀ ਆਪਣੇ ਘੋੜੇ ਦਾ ਇਹਦਾ?
ਇਹ ਫਤਿਹਵੀਰ ਹੈ ਜੀ।
ਫਤਿਹ ਵੀਰ।
ਹਾਂਜੀ।
ਇਹਦੇ ਬਾਪ ਦਾ ਕੀ ਨਾਮ ਆ ਜੀ?
ਇਹਦੇ ਬਾਪ ਦਾ ਨਾਮ ਬਿੱਲਾ ਸੂਰੇ ਵਾਲਾ ਜੀ।
ਬਿੱਲਾ ਸੂਰੇ ਵਾਲਾ।
ਹਾਂਜੀ।
ਤੇ ਮਾਂ ਕਿਹੜੀ ਲਾਈਨ ਦੀ ਸੀਗੀ ਜੀ?
ਮਾਂ ਬੋਰ ਲਾਈਨ ਦੀ ਸੀ।
ਮੋਰ ਲਾਈਨ ਦੀ।
ਹਾਂਜੀ, ਨੁਕਰੀ ਘੋੜੀ ਸੀ।
ਨੌਕਰੀ।
ਹਾਂਜੀ।
ਤੇ ਕਿਵੇਂ ਆਉਂਦਾ ਵੀਰੇ ਇਹਦਾ ਰਿਜ਼ਲਟ ਕਿਵੇਂ ਆ?
ਰਿਜ਼ਲਟ ਬਹੁਤ ਸੋਹਣੇ ਆ ਰਹੇ ਨੇ ਜੀ।
ਰਿਜ਼ਲਟ ਐਨ ਟੌਪ ਹੈ ਜੀ, ਬੱਚੇ ਆ ਗਏ ਨੇ ਆਪਣੇ।
ਠੀਕ ਆ ਜੀ।
ਹਾਂਜੀ।
ਤੇ ਇਹਦੀ ਕਿੰਨੀ ਹਾਈਟ ਹੋਊ ਵੀਰੇ?
ਇਹਦੀ ਪੈਂਹਠ ਇੰਚ ਹਾਈਟ ਹੈ ਜੀ।
ਪੈਂਹਠ ਇੰਚ ਹਾਈਟ ਆ। ਤੇ ਆਪਣਾ ਐਡਰੈਸ ਕੀ ਆ ਜੀ, ਕਿਹੜਾ ਪਿੰਡ ਆ ਆਪਣਾ?
ਪਿੰਡ 'ਚ।
ਪਿੰਡ ਬੀਂਬੜ ਹੈ ਜੀ।
ਠੀਕ ਆ ਜੀ।
ਹਾਂਜੀ, ਨਾਭੇ ਤੋਂ ਦਸ ਬਾਰਾਂ ਕਿਲੋਮੀਟਰ ਦੂਰ ਹੈ।
ਠੀਕ ਆ ਵੀਰੇ, ਆਪਣਾ ਕੰਟੈਕਟ ਨੰਬਰ ਕਿੰਨਾ ਜੇ ਕਿਸੇ ਨੇ ਮੀਟਿੰਗ ਲਈ ਕੋਈ ਕਰਨੀ ਹੋਵੇ ਗੱਲਬਾਤ ਆਪਦੇ ਨਾਲ?
ਹਾਂਜੀ, ਮੇਰਾ ਕੰਟੈਕਟ ਨੰਬਰ ਹੈ ਜੀ ਪਚਾਸੀ ਪੰਜ ਸੌ ਸੱਤਰ ਜੀ ਜ਼ੀਰੋ ਸਤਾਨਵੇਂ ਅਠਾਨਵੇਂ।
ਠੀਕ ਆ ਜੀ। ਠੀਕ ਆ ਜੀ। ਇੱਕ ਠੀਕ ਆ ਜੀ।
ਨਾਮ ਮੇਰਾ ਪਰਮਜੀਤ ਸਿੰਘ ਹੈ ਜੀ। ਹਾਂਜੀ।
ਤੇ ਆਪਾਂ ਵੀਰੇ ਦਿਖਾਉਂਦੇ ਆ ਤੁਹਾਨੂੰ ਘੋੜਾ, ਤੇ ਕਿਸੇ ਵੀ ਵੀਰ ਨੂੰ ਕੋਈ ਮੀਟਿੰਗ ਬਾਰੇ ਠੀਕ ਆ ਕਰਨੀ ਹੋਵੇ ਗੱਲਬਾਤ ਤਾਂ ਵੀਰ ਉਹਨਾਂ ਨਾਲ ਕਰ ਸਕਦਾ।
ਬਾਅਦ ਚ ਆਇਓ।
ਠੀਕ ਆ ਜੀ। ਤੇ ਬਹੁਤ ਹੀ ਸ਼ਾਨਦਾਰ ਘੋੜਾ ਜੀ, ਦੇਖੋ ਨੁਕਰਾ, ਰਿਜ਼ਲਟ ਵੀ ਆ ਚੁੱਕੇ ਨੇ। ਤੇ ਪਿੱਠ ਪੁੜਾ ਘੋੜੇ ਦਾ ਦੇਖੋ ਗਰਦਨ।
ਉਹ ਜੀ ਤੁਸੀਂ
ਠੀਕ ਹੈ ਜੀ, ਕੰਨ ਕੁੰਨ ਪੂਰਾ ਜੋੜਦਾ ਤੇ ਬਹੁਤ ਹੀ ਵਧੀਆ ਤੇ ਸ਼ਾਨਦਾਰ ਆ। ਕਿੰਨੀ ਹਾਈਟ ਕਿੰਨੀ ਦੱਸੀ ਦੀ ਵੀਰੇ ਇਹਦੀ?
ਇਹਦੀ ਪੈਂਹਠ ਇੰਚ ਜੀ।
ਪੈਂਹਠ ਇੰਚ ਹਾਈਟ ਆਈ ਤੇ ਬਹੁਤ ਹੀ ਸ਼ਾਨਦਾਰ। ਠੀਕ ਆ, ਠੀਕ ਹੈ ਜੀ। ਦੇਖੋ ਕੰਨ ਕਨੌਤੀ ਬਹੁਤ ਵਧੀਆ ਬੱਚੇ ਦੀ। ਤੇ ਮੀਟਿੰਗ ਜੇ ਕਿਸੇ ਨੇ ਵੀ ਕਰਾਉਣੀ ਹੋਵੇ ਵੀਰ ਦਾ ਕੰਟੈਕਟ ਨੰਬਰ ਆ ਦੇਤਾ ਤੁਹਾਨੂੰ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਜੱਸੇ, ਬਹੁਤ ਬਹੁਤ ਤੁਹਾਡਾ ਸਵਾਗਤ ਆ ਬਾਈ ਸਾਡੇ ਮੇਲੇ ਤੇ ਪਹੁੰਚਣ ਤੇ ਜੀ।
ਠੀਕ ਆ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਵੀਰ ਜੀ।
ਤੇ ਆਪਾਂ ਘੋੜਾ ਲੈ ਕੇ ਆ ਗਏ ਆਪਣਾ ਹੈ ਜੀ?
ਹਾਂਜੀ ਬਾਈ, ਆਪਾਂ ਕੱਲ ਲੈ ਕੇ ਆਏ ਸੀ ਘੋੜਾ ਜੀ। ਅੱਜ ਦੂਜਾ ਦਿਨ ਆ, ਮੰਡੀ ਚੱਲਦੀ ਨੂੰ ਤਾਂ ਤਿੰਨ ਚਾਰ ਦਿਨ ਹੋ ਗਿਆ।
ਠੀਕ ਆ ਜੀ।
ਪਹਿਲਾਂ ਘੋੜੀਆਂ ਲੈ ਆਏ ਸੀ ਤੇ ਘੋੜਾ ਅੱਜ ਮਤਲਬ ਗਿਆਰਾਂ ਤਰੀਕ ਅੱਜ ਸ਼ਾਮ ਨੂੰ ਚਲਿਆ ਜਾਣਾ, ਦੋ ਦਿਨ ਆਪਾਂ ਘੋੜਾ ਦਿਖਾਇਆ ਜੀ।
ਠੀਕ ਆ ਜੀ। ਠੀਕ ਆ ਵੀਰੇ, ਇਹਦੇ ਬਾਰੇ ਮਾੜੀ ਜਾਣਕਾਰੀ ਦਵੋਗੇ, ਕਿਹੜੀ ਲਾਈਨ ਦਾ ਘੋੜਾ ਇਹ?
ਹਾਂਜੀ ਹਾਂਜੀ ਬਾਈ, ਇਹ ਨੁਕਰਾ ਘੋੜਾ ਜੀ, ਬਿਲਕੁਲ ਸਪੌਟਲੈਸ।
ਠੀਕ ਆ ਜੀ।
ਇਹਦਾ ਨਾਮ ਵੀਰੇ ਰਣ ਸਿੰਘ ਆ ਜੀ ਤੇ ਸਾਢੇ ਚੌਂਹਠ ਇੰਚ ਇਸ ਘੋੜੇ ਦੀ ਹਾਈਟ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਜੇ ਇਹਦੀ ਆਪਾਂ ਸਾਇਰ ਸਾਈਡ ਦੀ ਗੱਲ ਕਰੀਏ ਤੇ ਪਿਓ ਦੀ ਗੱਲ ਕਰੀਏ, ਉਹ ਹੈਗਾ ਜੀ ਅਰਜਨ ਰੌਲੀ ਜੀ।
ਠੀਕ ਆ ਜੀ। ਠੀਕ ਹੈ ਜੀ।
ਅਰਜਨ ਰੌਲੀ ਦਾ ਪਿਓ ਹੈਗਾ ਸੀ ਸਾਲੀ ਵਾਲਾ ਘੋੜਾ ਜੀ।
ਠੀਕ ਹੈ ਜੀ।
ਇਹ ਇਹਦੀ ਫਾਦਰ ਸਾਈਡ ਤੋਂ ਲੈਣ ਆ ਗਈ ਜੀ। ਜਿਹੜੀ ਇਹਦੀ ਮਦਰ ਸਾਈਡ ਤੋਂ ਲੈਣ ਆ ਜੀ, ਉਹ ਚੜਿੱਕ ਵਾਲੇ ਘੋੜੇ ਦੀ ਬੱਚੀ ਸੀ ਜੀ।
ਠੀਕ ਹੈ ਜੀ।
ਤੇ ਜਿਹੜਾ ਚੜਿੱਕ ਵਾਲਾ ਘੋੜਾ ਬਾਈ, ਉਹ ਸਾਹੋਕੇ ਵਾਲੇ ਘੋੜੇ, ਵੱਡੇ ਘੋੜੇ ਦਾ ਬੱਚਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਇਹਦੀ ਮਦਰ ਆ ਉਹ ਆਪਣੇ ਕੋਲੇ ਹੀ ਆ ਵੀਰੇ ਹਜੇ?
ਨਹੀਂ ਨਹੀਂ, ਇਹ ਮੈਂ ਪਰਚੇਜ ਕੀਤਾ ਸੀਗਾ, ਮੇਰੇ ਤੋਂ ਸਾਲ ਤੋਂ ਉੱਪਰ ਹੋ ਗਿਆ ਜੀ ਇਹ ਘੋੜੇ ਆਏ ਨੂੰ।
ਠੀਕ ਆ ਵੀਰੇ।
ਹਾਂਜੀ।
ਤੇ ਇਹਦੀ ਮੀਟਿੰਗ ਚਾਲੂ ਆ ਜੀ?
ਹਾਂਜੀ ਹਾਂਜੀ ਵੀਰ ਜੀ, ਇਹਦੇ ਜਦੋਂ ਆਪਣੇ ਕੋਲ ਆਇਆ ਸਾਲ ਹੋ ਗਿਆ ਤਕਰੀਬਨ, ਇਹਦੇ ਗਿਆਰਾਂ ਰਿਜ਼ਲਟ ਆ ਵੀ ਗਏ।
ਠੀਕ ਠੀਕ ਆ ਵੀਰੇ,
ਬਹੁਤ ਸੋਹਣੇ ਬੱਚੇ ਆਏ ਬਈ, ਚੰਬੀਆਂ ਘੋੜੀਆਂ ਤੇ ਵੀ ਬਹੁਤ ਸੋਹਣੇ ਸਪੌਟਲੈਸ ਬੱਚੇ ਦਿੱਤੇ ਆ ਤੇ ਇੱਕ ਮਾਰਵਾੜੀ ਘੋੜੀ ਤੇ ਵੀ ਇਹਨੇ ਬਾਈ ਨੁਕਰਾ ਬੱਚਾ ਦਿੱਤਾ ਜੀ।
ਠੀਕ ਠੀਕ ਆ ਜੀ, ਠੀਕ ਹੈ।
ਜੀ
ਤੇ ਵੀਰੇ ਆਪਣਾ ਕੰਟੈਕਟ ਨੰਬਰ, ਕਈ ਵਾਰ ਮੀਟਿੰਗ ਕਿਸੇ ਨੇ ਵੀ ਕਰਾਉਣੀ ਹੋਵੇ ਵੀਰ, ਕਿਸੇ ਦੇ ਫਿੱਟ ਪਸੰਦ ਆਵੇ ਘੋੜਾ ਤਾਂ ਕਰਾ ਸਕਦਾ, ਆਪਣਾ ਨੰਬਰ ਦੱਸਿਓ ਜੀ।
ਹਾਂ ਹਾਂਜੀ ਹਾਂਜੀ ਬਾਈ, ਨੰਬਰ ਆਪਣਾ ਬਾਈ ਚੁਰਾਨਵੇਂ ਛੇ ਸੌ ਇਕਤਾਲੀ ਇਕਤਾਲੀ ਜ਼ੀਰੋ ਬਿਆਸੀ ਬਾਈ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਜੀ, ਆਪਾਂ ਘੋੜੇ ਦਿਖਾਉਂਦੇ ਆ ਤੁਹਾਨੂੰ। ਕੋਈ ਵੀ ਵੀਰ ਤੇ ਕਿਸੇ ਵੀ ਇਹ ਘੋੜਾ ਰਣ ਸਿੰਘ ਆ ਜਿਹੜਾ ਪਸੰਦ ਆਵੇ ਤਾਂ ਗੱਲਬਾਤ ਆ ਵੀਰ ਨਾਲ ਕਰ ਸਕਦਾ। ਠੀਕ ਹੈ ਜੀ। ਵੀਰ ਦਾ ਆਪਾਂ ਜਿਹੜਾ ਨੰਬਰ ਆ ਉਹ ਤੁਹਾਨੂੰ ਲੈਤਾ। ਤੇ ਪਿੱਠ ਪੁੜਾ, ਕੰਨ ਕੁੰਨ ਬਹੁਤ ਚੰਗਾ ਘੋੜੇ ਦਾ। ਦੇਖੋ ਘੋੜਾ ਰਣ ਸਿੰਘ ਘੋੜਾ ਵੀਰੇ ਇਹ। ਤੇ ਆਮ ਦਾ ਵੀਰ ਦਾ ਆਪਦਾ ਚੈਨਲ ਵੀ ਆ ਤੇ ਵੀਡੀਓ ਇਹ ਘੋੜੇ ਦੀਆਂ ਪੈਂਦੀਆਂ ਰਹਿੰਦੀਆਂ ਨੇ। ਬਹੁਤ ਹੀ ਚੰਗਾ ਤੇ ਬਹੁਤ ਹੀ ਸਪੋਰਟਲੈਸ ਬਿਲਕੁਲ ਘੋੜਾ, ਕਿਸੇ ਵੀ ਵੀਰ ਦੇ ਸਮਝ 'ਚ ਆਵੇ। ਸੁੰਬ, ਠੀਕ ਹੈ ਜੀ, ਤੇ ਗਰਦਨ, ਕੰਨ ਕਨੌਤੀ ਬਿਲਕੁਲ ਸਾਫ ਸੁਥਰਾ। ਠੀਕ ਆ ਵੀਰੇ, ਜਾਣਕਾਰੀ ਦੇਣ ਲਈ ਵੀਰੇ ਧੰਨਵਾਦ ਤੁਹਾਡਾ ਜੀ।
Welcome ਬਾਈ ਜੀ, ਤੁਹਾਡਾ ਵੀ ਪਹੁੰਚਣ ਤੇ ਬਾਈ thank you ਬਾਈ ਜੀ।
ਓਕੇ ਜੀ। ਹਾਂਜੀ ਵੀਰ ਜੀ, ਆਹ ਦੇਖੋ ਘੋੜਾ ਨੁਕਰਾ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਘੋੜਾ। ਤੇ ਆਪਾਂ ਕਰਦੇ ਆਂ ਵੀਰ ਨਾਲ ਗੱਲਬਾਤ ਕਿੱਥੇ ਦਾ। ਠੀਕ ਹੈ ਜੀ। ਤੇ ਆਹ ਵੀਰ ਉਹਨਾਂ ਦਾ ਐਡਰੈਸ ਆ, ਫਾਰਮ ਦਾ ਨਾਮ ਆ, ਤੇ ਕਰਦੇ ਆਂ ਗੱਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਵੀਰ ਜੀ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ? ਕਿਰਪਾ ਮਾਲਕ ਦੀ।
ਠੀਕ ਹੈ ਜੀ। ਤੇ ਇਹ ਆਪਣੇ ਘੋੜੇ ਦਾ ਕੀ ਨਾਮ ਆ ਜੀ?
ਵੀਰੇ ਆਪਣੇ ਘੋੜੇ ਦਾ ਨਾਮ ਹੈ ਜੀ ਆਸਕਰ।
ਠੀਕ ਹੈ ਜੀ। ਤੇ ਇਹ ਕਿਹੜੀ ਲਾਈਨ ਚੋਂ ਆ ਵੀਰ ਜੀ?
ਵੀ ਵੀਰੇ ਆਪ ਤਾਂ ਇਹ ਆ ਸੰਜੂ ਵਾਲੇ ਘੋੜੇ ਦਾ, ਠੀਕ ਹੈ, ਗ੍ਰੈਂਡ ਸ਼ੇਰੇ ਦਾ ਗੁਲਜ਼ਾਰ ਸ਼ੇਰ ਖਾਨ ਵਾਲਾ ਘੋੜਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਮਾਂ ਇਹਦੀ ਸਾਲੀ ਵਾਲੇ ਘੋੜੇ ਦੀ ਜੀ, ਵੱਡੇ ਦੀ। ਛਿਆਹਠ ਇੰਚ ਕੱਦ ਜੀ ਇਹਦੀ ਮਾਂ ਦਾ, ਆਪ ਇਹਦਾ ਉਣਹੱਤਰ ਇੰਚ ਕੱਦ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਪ ਇਹਦਾ ਉਣਹੱਤਰ ਇੰਚ ਕੱਦ ਆ।
ਹਾਂਜੀ।
ਤੇ ਇਹਦੀ ਮੀਟਿੰਗ ਚਾਲੂ ਆ ਜੀ?
ਹਾਂਜੀ, ਮੀਟਿੰਗ ਚਾਲੂ ਹੈ ਜੀ।
ਠੀਕ ਆ ਵੀਰੇ। ਤੇ ਕਿਹੜਾ ਪਿੰਡ ਆ ਆਪਣਾ ਵੀਰੇ?
ਮੇਰਾ ਪਿੰਡ ਜੀ ਕਰੀਮ ਨਗਰ ਚਿੱਚੜ ਵਾਲਾ ਜੀ, ਹਲਕੇ ਸਤਰਾਣੇ ਚ ਪੈ ਗਿਆ ਜੀ, ਪਾਤੜਾਂ ਦੇ ਨਾਲ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਇਹਦੀ ਮਾਂ ਆਪਣੇ ਕੋਲ ਹੀ ਆ?
ਨਾ ਵੀਰੇ, ਆਪਣੇ ਯਾਰ ਦੋਸਤ ਕੋਲ ਸੀ, ਰਛਪਾਲ ਭਾਊ ਮਿੱਤਰ ਹੀ ਆਪਣਾ ਸਧਾਰਨਪੁਰ ਤੋਂ, ਉਹਦੇ ਕੋਲ ਸੀ ਘੋੜੀ, ਹੁਣ ਉਹਨੇ ਸੇਲ ਕਰਤੀ, ਉਹ ਮੁੰਡਾ ਕੈਨੇਡਾ ਚਲਾ ਗਿਆ ਜੀ।
ਠੀਕ ਹੈ ਜੀ। ਤੇ ਠੀਕ ਹੈ, ਆਪਣੇ ਕੋਲ ਇੱਕ ਹੀ ਸਟਾਰਟਰ ਰੱਖਿਆ ਹੋਇਆ ਹੈ ਜੀ?
ਨਾ ਜੀ, ਦੋ ਨਹੀਂ, ਦੂਜਾ ਜਾਫਰ ਘੋੜਾ ਜੀ ਆਪਣੇ ਕੋਲ।
ਠੀਕ ਆ ਵੀਰੇ।
ਹਾਂਜੀ।
ਤੇ ਆਪਣਾ ਜਿਹੜਾ ਕੰਟੈਕਟ ਨੰਬਰ ਆ ਉਹ ਮਾੜਾ ਦੱਸੋ, ਕਈ ਵਾਰ ਜਾਣ ਕਿਸੇ ਨੇ ਵੀ ਕੋਈ ਮੀਟਿੰਗ ਕਰਾਉਣੀ ਹੋਵੇ, ਸਮਝ ਚ ਆਵੇ ਘੋੜਾ, ਗੱਲਬਾਤ ਵੀਰ ਨਾਲ ਕਰ ਸਕਦਾ, ਉਹ ਦੱਸਿਓ ਜੀ।
ਠੀਕ ਹੈ ਵੀਰ ਜੀ, ਪਚਾਨਵੇਂ ਜ਼ੀਰੋ ਪੰਦਰਾਂ ਅਠਾਹਠ ਜ਼ੀਰੋ ਜ਼ੀਰੋ ਪੰਜ।
ਠੀਕ ਆ ਜੀ। ਠੀਕ ਆ ਵੀਰੇ। ਤੇ ਆ ਦੂਜਾ ਮਾਰਵਾੜੀ ਘੋੜਾ ਇਹ ਵੀ ਆਪਣਾ ਜੀ?
ਹਾਂਜੀ ਵੀਰੇ, ਇਹੀ ਆਪਣਾ ਜੀ, ਇਹਦਾ ਨਾਮ ਵੀਰੇ ਜਾਫਰ।
ਠੀਕ ਆ ਜੀ। ਤੇ ਇੱਧਰ ਵੀਰ ਉਹਨਾਂ ਦਾ ਮਾਰਵਾੜੀ ਘੋੜਾ ਜਿਹੜਾ, ਇਹ ਘੋੜੇ ਦਾ ਨਾਂ ਜਾਫਰ ਆ।
ਹਾਂ, ਇਹ ਇਹ ਵੀਰਾ ਤਾਂ ਬਹੁਤ ਚੰਗੇ ਬੱਚੇ ਆਏ ਨੇ ਇਸ ਘੋੜੇ ਦੇ ਤਾਂ ਪਹਿਲਾਂ।
ਠੀਕ ਆ ਜੀ।
ਵੈਸੇ ਤਾਂ ਨੁਕਰੇ ਦੇ ਵੀ ਰਿਜ਼ਲਟ ਆ ਗਏ ਵੀਰੇ, ਆਪਣੇ ਤਾਂ ਚੰਗੇ ਰਿਜ਼ਲਟ ਆਏ ਨੇ।
ਠੀਕ ਹੈ ਜੀ। ਇਹ ਕਿਹੜੀ ਲਾਈਨ ਚੋਂ ਆ ਵੀਰੇ?
ਇਹ ਵੀਰੇ ਪ੍ਰਭਾਤ ਦਾ ਬੱਚਾ ਜੀ।
ਪ੍ਰਭਾਤ ਦਾ।
ਹਾਂਜੀ।
ਤੇ ਮਾਤਾ ਇਹਦੀ ਮਦਰ ਕਿਹੜੇ ਚੋਂ ਆ ਜੀ?
ਮਦਰ ਵੀਰੇ ਦੀ ਮਣੀ ਲਾਈਨ ਦੀ।
ਠੀਕ ਆ ਵੀਰੇ। ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਵੀਰੇ ਛਿਆਸਠ ਹੈ ਜੀ।
ਠੀਕ ਹੈ ਜੀ, ਇਹਦੀ ਵੀ ਮੀਟਿੰਗ ਚਾਲੂ ਆ ਜੀ?
ਹਾਂਜੀ ਵੀਰੇ, ਇਹਦੀ ਵੀ ਚਾਲੂ ਹੈ ਜੀ।
ਠੀਕ ਹੈ ਜੀ, ਕਿਸੇ ਵੀ ਵੀਰ ਨੇ ਮਾਰਵਾੜੀ ਜਾਂ ਨੁਕਰੇ ਦੀ ਲੈਣੀ ਹੋਵੇ, ਮੀਟਿੰਗ ਦੋਹਾਂ ਦੀ ਚਾਲੂ ਆ। ਤੇ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ, ਉਹ ਇੱਕ ਵਾਰ ਆਪਾਂ ਹੋਰ ਤੁਹਾਨੂੰ ਦੱਸਦੇ ਆਂ ਵੀਰੇ, ਇੱਕ ਵਾਰ ਫੇਰ ਦੱਸ ਦਿਓ ਜੀ।
ਪਚਾਨਵੇਂ ਜ਼ੀਰੋ ਪੰਦਰਾਂ ਜੀ, ਅਠਾਹਠ ਜ਼ੀਰੋ ਜ਼ੀਰੋ ਪੰਜ।
ਠੀਕ ਠੀਕ ਆ ਵੀਰੇ, ਚਲੋ ਜੀ ਦਿਖਾਉਂਦੇ ਆ ਘੋੜੇ ਆਪਾਂ।
ਹਾਂਜੀ, ਬਾਕੀ ਵੀਰੇ ਫਲੈਕਸ ਤੇ ਕੰਟੈਕਟ ਲਿਖਿਆ ਦਿਖਾ।
ਹਾਂ ਠੀਕ ਹੈ ਜੀ, ਦੇਖੋ ਘੋੜੇ ਦਾ ਕੰਨ ਕੁੰਨ ਬਹੁਤ, ਘੋੜਾ ਕੰਨ ਜੋੜਦਾ, ਗਰਦਨ ਗੁਰਦਨ ਬਹੁਤ ਆ, ਪਿੱਠ ਪੁੜਾ ਘੋੜੇ ਦਾ ਬਹੁਤ ਆ, ਬਹੁਤ ਚੰਗਾ ਤੇ ਸ਼ਾਨਦਾਰ ਘੋੜਾ, ਮਾਰਵਾੜੀ ਘੋੜਾ।
ਨੌਕਰੀ ਲਵਾਵਾਂਗੇ ਬੇਟਾ ਤੈਨੇ ਪੱਕੀ ਆਈ ਵਰਗੀ।
ਤੇ ਨਾ
ਇਹਦੇ ਬੱਚੇ ਦਾ ਵੀਰੇ ਸ਼ੋਅ ਵੀ ਬਹੁਤ ਜਿੱਤੇ ਨੇ ਹੁਣ ਤੱਕ।
ਠੀਕ ਹੈ ਜੀ, ਇਹਦੇ ਬੱਚੇ ਵੀਰ ਕਹਿੰਦਾ ਸ਼ੋਅ 'ਚ ਵੀ ਜਾਂਦੇ ਨੇ, ਸ਼ੋਅ ਵੀ ਜਿੱਤੇ ਨੇ। ਕੰਨ ਕੁੰਨ ਬਹੁਤ ਕੁੰਡੀ ਵਾਲਾ, ਗਰਦਨ ਧੌਣ ਲੰਬੀ, ਪਿੱਠ ਪੁੜੇ ਦਾ ਪੂਰਾ ਸਾਫ ਸੁਥਰਾ ਘੋੜਾ।
ਜਾਫਰ।
ਠੀਕ ਹੈ ਜੀ, ਕਿਸੇ ਨੂੰ ਵੀ ਸਮਝ ਚ ਆਵੇ ਤਾਂ ਵੀਰ ਦਾ ਜਿਹੜਾ ਨੰਬਰ ਆ ਉਹ ਤੁਹਾਨੂੰ ਲੈਤਾ। ਠੀਕ ਹੈ ਜੀ, ਠੀਕ ਹੈ ਜੀ, ਦੇਖੋ ਘੋੜੇ ਦੀ ਗਰਦਨ, ਬਹੁਤ ਹੀ ਸ਼ਾਨਦਾਰ ਘੋੜਾ, ਕੱਦ ਕੁੱਦ ਬਹੁਤ ਆ ਬੱਚੇ ਦਾ, ਕੰਨ ਕਨੌਤੀ ਤੇ ਗਰਦਨ ਤੇ ਬਹੁਤ ਹੀ ਸੁੰਦਰ ਬੱਚਾ। ਠੀਕ ਹੈ ਜੀ, ਕੰਨ ਠੀਕ ਆ, ਮਾੜੀ ਮੋਟੀ ਫੁਲਕਾਰੀ ਆ ਤੇ ਬੱਚਾ ਬਹੁਤ ਹੀ ਸੋਹਣਾ ਤੇ ਸੁੰਬ ਪਿੱਠ ਪੁੜਾ ਬਹੁਤ ਹੀ ਸ਼ਾਨਦਾਰ ਆ। ਠੀਕ ਹੈ ਜੀ, ਇਹ ਵੀ ਸਮਝ ਚ ਆਵੇ ਤਾਂ ਵੀਰ ਉਹਨਾਂ ਨਾਲ ਗੱਲਬਾਤ ਕਰ ਸਕਦਾ। ਕਰਾਉਂਦੇ ਆ ਤੁਹਾਨੂੰ ਦਰਸ਼ਨ ਇੱਕ ਹੋਰ ਨੁਕਰੇ ਘੋੜੇ ਦੇ। ਠੀਕ ਹੈ ਜੀ, ਆ ਵੀਰ ਉਹਨਾਂ ਦਾ ਐਡਰੈਸ ਆ ਤੇ ਕਰਾਉਂਦੇ ਆ ਆਪਾਂ ਗੱਲਬਾਤ ਕਿਵੇਂ ਆ ਘੋੜਾ। ਠੀਕ ਹੈ ਜੀ, ਕਰਦੇ ਆ ਗੱਲਬਾਤ ਆਪਾਂ ਵੀਰ ਨੂੰ। ਨੁਕਰਾ ਘੋੜਾ ਜੀ, ਦੇਖੋ ਕੰਨ ਕੁੰਨ ਪੂਰੇ ਜੋੜਦਾ ਤੇ ਹਾਈਟ ਹੈਗੀ ਆ ਜੀ ਇਹਦੀ ਇੱਕ ਘੱਟ ਸੱਤਰ। ਠੀਕ ਆ, ਇੱਕ ਘੱਟ ਸੱਤਰ ਹਾਈਟ ਆ ਤੇ ਕੰਨਾਂ ਕੁੰਨਾਂ ਦਾ ਪੂਰਾ ਸਾਫ ਆ। ਠੀਕ ਹੈ ਜੀ, ਤੇ ਮਿਲਦੇ ਆ ਆਪਾਂ ਬਾਈ ਨੂੰ, ਕਰਦੇ ਆ ਗੱਲਬਾਤ ਵੀ ਕਿਵੇਂ ਆ ਇਹ। ਠੀਕ ਹੈ ਜੀ, ਹੈ ਟੂਟ ਪੂਰੀ ਚੰਗੀ ਆ ਘੋੜੇ ਦੀ, ਕਿਸੇ ਵੀ ਸਮਝ ਜਾਵੇ। ਵੀਰੇ ਮਾੜੀ ਜਿਹੀ ਦਵੇਂਗਾ ਜਾਣਕਾਰੀ ਇਹਦੇ ਬਾਰੇ? ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਤੇ ਇਹ ਘੋੜੇ ਦਾ ਆਪਣੇ ਦਾ ਕੀ ਨਾਮ ਆ ਜੀ?
ਆਦਿਲ ਜੀ।
ਆਦਲ। ਤੇ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਆ ਜੀ, ਤੇ ਇਹਦੀ ਹਾਈਟ ਕਿੰਨੀ ਆ ਵੀਰ ਜੀ?
ਇਹਦੀ ਸੱਤਰ ਇੰਚ ਜੀ।
ਸੱਤਰ ਇੰਚ। ਇਹਦੀ ਮੀਟਿੰਗ ਚਾਲੂ ਆ ਜੀ?
ਹਾਂਜੀ, ਚਾਲੂ ਹੈ, ਬੱਚੇ ਵੀ ਆ ਗਏ ਜੀ।
ਠੀਕ ਆ ਜੀ, ਬੱਚੇ ਕਿਵੇਂ ਪਾਉਂਦਾ ਜੀ?
ਬਹੁਤ ਬੱਚ- ਸੋਹਣੇ ਬੱਚੇ ਆ ਜੀ ਨੁਕਰੇ।
ਮਾਰਵਾੜੀ ਤੇ ਕਿਵੇਂ ਆ ਜੀ ਇਹਦਾ ਰਿਜ਼ਲਟ?
ਮਾਰਵਾੜੀ ਤੇ ਮਾਰਵਾੜੀ ਤੇ ਮਿਲਦੀ ਨੀ ਨੁਕਰੇ, ਚੰਬੀ ਮਿਲਦੀ ਹੈ ਜੀ। ਚੰਬੀ ਦੇ ਨੁਕਰੇ ਬੱਚੇ ਆ ਰਹੇ ਵਧੀਆ ਜੀ।
ਠੀਕ ਹੈ ਜੀ, ਠੀਕ ਆ, ਚੰਬੀ ਤੇ ਨੁਕਰੇ ਆਉਂਦੇ ਨੇ।
ਹਾਂਜੀ।
ਠੀਕ ਆ ਵੀਰ ਜੀ, ਤੇ ਇਹਦੀ ਫੀਸ ਕਿੰਨੀ ਆ ਜੀ ਆਪਣੀ?
ਇਕਤਾਲੀ ਹਜ਼ਾਰ ਰੁਪਈਆ ਜੀ।
ਇਕਤਾਲੀ ਹਜ਼ਾਰ। ਤੇ ਠੀਕ ਆ ਜੀ, ਤੇ ਵੀਰ ਆਪਣਾ ਜਿਹੜਾ ਕੰਟੈਕਟ ਨੰਬਰ ਆ ਉਹ ਵੀ ਦਾ।
ਅਠਾਨਵੇਂ ਸੱਤ ਸੌ ਤਿਹੱਤਰ ਜੀ, ਤਿੰਨ ਜ਼ੀਰੋ ਚੁਰਾਸੀ।
ਠੀਕ ਆ ਜੀ, ਠੀਕ ਆ ਜੀ,
ਪਿੰਡ ਭਾਗਸਰ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਆ ਜੀ, ਪਿੰਡ ਭਾਗਸਰ ਆ। ਠੀਕ ਆ ਜੀ, ਕਿਸੇ ਵੀ ਸਮਝ ਚ ਆਵੇ ਘੋੜਾ, ਬਹੁਤ ਹੀ ਸ਼ਾਨਦਾਰ ਘੋੜਾ, ਗਰਦਨ ਗੁਰਦਨ ਕੱਦ ਬਹੁਤ ਆ ਘੋੜੇ ਦਾ, ਇੱਕ ਘੱਟ ਸੱਤਰ ਆ ਜੀ। ਤੇ ਆਪਾਂ ਵੀਰ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਤੁਹਾਨੂੰ ਲੈ ਤਾ। ਤੇ ਘੋੜੇ ਦਾ ਸੁੰਬ ਸੁੰਬ ਵੀ ਬਹੁਤ ਵਧੀਆ, ਠੀਕ ਆ। ਲੱਤ ਲੁੱਤ ਬਹੁਤ ਲੰਬੀ, ਪੂਰਾ ਟੌਪ ਦਾ ਘੋੜਾ, ਠੀਕ ਆ ਵੀਰ ਜੀ। ਕਿਸੇ ਵੀ ਸਮਝ ਚ ਆਵੇ ਵੀਰ ਉਹਨਾਂ ਨਾਲ ਗੱਲ ਕਰ ਸਕਦਾ, ਠੀਕ ਆ ਜੀ। ਵੀਰ ਜੀ, ਜਾਣਕਾਰੀ ਦੇਣ ਲਈ ਵੀਰ ਜੀ ਤੁਹਾਡਾ ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਇੱਕ ਹੋਰ ਤੁਹਾਨੂੰ ਨੁਕਰਾ ਘੋੜਾ ਦਿਖਾਉਂਦੇ ਆ, ਢੀਂਡਸਾ ਸਟੱਡ ਫਾਰਮ ਕੋਟਲਾ, ਤੇ ਕਰਾਉਂਦੇ ਆ ਵੀਰ ਉਹਨਾਂ ਨਾਲ ਗੱਲਬਾਤ ਕਿਵੇਂ ਆ, ਠੀਕ ਆ ਜੀ। ਤੇ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਤੇ ਆਪਣੇ ਘੋੜੇ ਦਾ ਕੀ ਨਾਮ ਆ ਜੀ?
ਨੂਰ ਕਿੰਗ ਹੈ ਜੀ।
ਨੂਰ ਕਿੰਗ। ਇਹ ਕਿਹੜੇ ਘੋੜੇ ਦਾ ਬੱਚਾ ਜੀ?
ਇਹ ਬੱਕਰਪੁਰਾ ਨੂਰੇ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਜਿਹੜੀ ਮਾਤਾ ਉਹ ਕਿਹੜੇ ਘੋੜੇ ਦੀ ਸੀਗੀ?
ਹੈ?
ਇਹਦੀ ਮਦਰ ਮਾਤਾ?
ਮਾਤਾ ਬਹੁਤ ਰਹਿਣਗੀ।
ਠੀਕ ਹੈ ਜੀ।
ਹਾਂ।
ਤੇ ਕਿੰਨੀ ਉਮਰ ਹੋ ਗਈ ਇਹਦੀ ਘੋੜੇ ਦੀ ਜੀ?
ਇਸਕੀ ਹੋਗੀ ਸਾਢੇ ਚਾਰ ਸਾਲ ਜੀ।
ਸਾਢੇ ਚਾਰ ਸਾਲ।
ਹਾਂ ਜੀ।
ਤੇ ਇਹਦੀ ਹਾਈਟ ਕਿੰਨੀ ਹੋਊ ਜੀ?
ਚੌਂਹਠ ਇੰਚ ਹੈ ਜੀ।
ਚੌਂਹਠ ਇੰਚ। ਕਿਵੇਂ ਇਹਦੇ ਰਿਜ਼ਲਟ ਰਿਜ਼ਲਟ ਕਿਵੇਂ ਆਏ ਨੇ ਜੀ?
ਰਿਜ਼ਲਟ ਜੀ ਬੋਰਡ ਸਾਹਮਣੇ ਲੱਗਿਆ ਵਾ, ਦੇਖ ਲਓ ਜੀ ਰਿਜ਼ਲਟ।
ਠੀਕ ਹੈ ਜੀ।
ਬਹੁਤ ਚੰਗੇ ਰਿਜ਼ਲਟ ਆਏ। ਉਹ ਬੱਚੇ ਖੜੇ ਜੀ ਪਰਲੇ ਪਾਸੇ ਦੋ।
ਠੀਕ ਠੀਕ ਹੈ ਜੀ, ਇਹ ਦੋ ਹੀ ਇਹਦੇ ਬੱਚੇ ਨੇ ਘੋੜੇ ਦੇ?
ਨਾ, ਪਰ ਪਰਲੇ ਪਾਸੇ ਖੜੇ ਨੇ ਦੋ ਬੱਚੇ।
ਅੱਛਾ, ਪਰਲੇ ਪਾਏ, ਠੀਕ ਹੈ ਜੀ।
ਹਾਂ, ਛੋਟੇ ਬੱਚੇ ਖੜੇ ਜੀ।
ਤੇ ਇਹਦੀ ਫੀਸ ਕਿੰਨੀ ਰੱਖਤੀ ਘੋੜੇ ਦੀ ਆਪਾਂ?
ਬਸ ਫੀਸ ਤਾਂ ਨਾਰਮਲ ਰੱਖੀ ਹੋਈ ਜੀ, ਗਿਆਰਾਂ ਹਜ਼ਾਰ ਹੈ ਜੀ।
ਠੀਕ ਹੈ ਜੀ, ਗਿਆਰਾਂ ਹਜ਼ਾਰ ਇਹਦੀ ਫੀਸ ਆ ਜੀ। ਬਹੁਤ ਹੀ ਸ਼ਾਨਦਾਰ ਨੁਕਰਾ ਘੋੜਾ, ਕਿਸੇ ਵੀਰ ਦੇ ਵੀ ਸਮਝ ਚ ਆਪੇ ਆਪਾਂ ਵੀਰ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਤੁਹਾਨੂੰ ਲੈ ਕੇ ਦਿੰਨੇ ਆ। ਤੇ ਵੀਰ ਜੀ, ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ
ਮੋਬਾਈਲ ਨੰਬਰ ਦੱਸਿਓ ਜੀ।
ਸੱਤ ਸੌ ਸਤਾਨਵੇਂ ਜੀ।
ਹਾਂਜੀ।
ਪੱਚੀ ਇੱਕ ਸੌ ਤਿਹੱਤਰ।
ਪੱਚੀ ਇੱਕ ਸੌ ਤਿਹੱਤਰ, ਠੀਕ ਹੈ ਜੀ।
ਹਾਂ ਜੀ।
ਇੱਕ ਪਿੰਡ ਕਿਹੜਾ ਆਪਣਾ?
ਕੋਟਲਾ ਜੀ।
ਕੋਟਲਾ। ਇੱਕ ਵਾਰ ਮੋਬਾਈਲ ਨੰਬਰ ਫੇਰ ਦੱਸ ਦਿਓ ਜੀ।
ਸੱਤ ਸੌ ਸਤਾਨਵੇਂ ਜੀ।
ਹਾਂਜੀ।
ਪੱਚੀ ਇੱਕ ਸੌ ਤਿਹੱਤਰ।
ਪੱਚੀ ਇੱਕ। ਕਿਸੇ ਵੀ ਵੀਰ ਦੇ ਸਮਝ ਚ ਆਵੇ ਤੇ ਘੋੜੇ ਦੀ ਮੀਟਿੰਗ ਸਰਵਿਸ ਲੈ ਸਕਦਾ, ਠੀਕ ਹੈ ਜੀ। ਤੇ ਆਪਾਂ ਦਿਖਾਉਂਦੇ ਆ ਇਹਦੇ ਬੱਚੇ ਵੀ। ਤੇ ਆਹ ਦੇਖੋ, ਇਹਦੇ ਬੋਰਡ ਤੇ ਸਾਰਾ ਰਿਜ਼ਲਟ ਆਇਆ ਹੋਇਆ ਘੋੜੇ ਦਾ, ਜਿਹੜੇ ਜਿਹੜੇ ਕੱਢੇ ਨੇ। ਤੇ ਉੱਧਰ ਇਹਦੇ ਦੋ ਬੱਚੇ ਖੜੇ ਨੇ, ਤੇ ਉਹ ਵੀ ਆਪਾਂ ਤੁਹਾਨੂੰ ਨਿਗਾਹ ਮਰਾਉਣੇ ਆ, ਠੀਕ ਹੈ ਜੀ। ਬਹੁਤ ਹੀ ਸੋਹਣਾ ਘੋੜਾ, ਗੁਲਾਬੀ ਚਮੜੀ ਦਾ, ਤੇ ਕੰਨ ਕੁੰਨ ਬਹੁਤ ਹੀ ਜ਼ੋਰ ਦਾ, ਕੁੰਡੀ ਵਾਲਾ ਕੰਨ ਆ, ਬਹੁਤ ਗਰਦਨ ਗੁਰਦਨ ਪਿੱਠ ਪੁੜਾ ਪੂਰਾ ਸਾਫ ਆ, ਤੇ ਫੀਸ ਵੀ ਬਿਲਕੁਲ ਜਾਇਜ਼ ਆ। ਤੇ ਆਪਾਂ ਇਹਦੇ ਜਿਹੜਾ ਰਿਜ਼ਲਟ ਆ ਉਹ ਵੀ ਵੀਰ ਹੁਣੀ ਨਾਲ ਲੈ ਕੇ ਆਏ ਨੇ ਦੋ ਬੱਚੇ, ਤੇ ਉਹਨਾਂ ਤੇ ਵੀ ਨਿਗਾਹ ਮਰਾਉਣੇ ਆ। ਤੇ ਜਿਹੜਾ ਕੰਟੈਕਟ ਨੰਬਰ ਆ ਉਹ ਆਪਾਂ ਤੁਹਾਨੂੰ ਲੈਤਾ, ਵੀਰ ਉਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਇਹ ਰਿਜ਼ਲਟ ਆ ਉਹ ਘੋੜੇ ਦਾ, ਤੇ ਬੱਚੇ ਨਾਲ ਨੇ, ਬਹੁਤ ਹੀ ਸੋਹਣੇ ਤੇ ਸ਼ਾਨਦਾਰ ਬੱਚੇ ਨੇ ਦੋ ਹੀ, ਠੀਕ ਹੈ ਜੀ।
ਔਰ।
ਕੁੰਡੀ ਕੰਡੀ, ਕੰਨ ਦੀ ਚਮੜੀ ਗੁਲਾਬੀ, ਤੇ ਬਹੁਤ ਹੀ ਸੋਹਣੇ ਬੱਚੇ ਨੇ ਦੋ ਹੀ, ਠੀਕ ਹੈ ਜੀ। ਆਪਾਂ ਤੁਹਾਨੂੰ ਨੇੜਿਓਂ ਦਿਖਾਉਂਦੇ ਆ ਥੋੜੇ ਜਿਹੇ, ਤੇ ਬਹੁਤ ਹੀ ਸਾਫ ਸੁਥਰੇ ਆ। ਦੇਖੋ ਕੰਨ ਕੁੰਨ ਕਿਵੇਂ ਜੋੜਦਾ ਬੱਚਾ, ਪੂਰਾ ਟੌਪ ਦੀ ਕੁੰਡੀ ਆ, ਰਿਜ਼ਲਟ ਪੂਰਾ ਸਾਫ ਸੁਥਰਾ, ਤੇ ਗੱਲਬਾਤ ਵੀਰ ਉਹਨਾਂ ਨਾਲ ਕਰ ਸਕਦਾ, ਠੀਕ ਹੈ ਜੀ।
ਹਾਂਜੀ ਵੀਰ ਜੀ, ਆ ਵੀ ਮਾਰਵਾੜੀ ਘੋੜਾ ਤੂਫਾਨ, ਠੀਕ ਹੈ ਜੀ। ਤੇ ਆਹ ਕੰਟੈਕਟ ਨੰਬਰ ਆ, ਕਰਦੇ ਆ ਗੱਲਬਾਤ ਆਪਾਂ ਇਹ ਵੀਰ ਨਾਲ ਵੀ। ਇਹ ਵੀ ਇਹਨਾਂ ਦਾ ਹੀ ਆ, ਵੀਰ ਉਹਨਾਂ ਦਾ ਹੀ ਆ ਘੋੜਾ, ਤੇ ਕਰਦੇ ਆ ਆਪਾਂ ਇਹਦੇ। ਠੀਕ ਹੈ ਜੀ, ਮਾਰਵਾੜੀ ਘੋੜਾ, ਮੱਥੇ ਪਟਾ ਤੇ ਦੋ ਪੈਰ ਨੇਗੇ ਮਾਰਕਿੰਗ ਦੇ ਚਿੱਟੇ, ਪਿੱਠ ਪੂੜਾ ਬਹੁਤ ਸਾਫ਼ ਆ। ਠੀਕ ਹੈ ਜੀ, ਕਰਦੇ ਆ ਆਪਾਂ ਗੱਲਬਾਤ ਇਹਦੇ ਮਾਲਕਾਂ ਨਾਲ ਵੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਤੇ ਕੀ ਨਾਮ ਆ ਜੀ ਆਪਣੇ ਘੋੜੇ ਦਾ?
ਆਪਣੇ ਘੋੜੇ ਦਾ ਤੂਫਾਨ ਹੈ ਜੀ।
ਠੀਕ ਹੈ ਜੀ, ਤੂਫਾਨ ਆ। ਤੇ ਕਿੰਨੀ ਹੋ ਗਈ ਜੀ ਇਹਦੀ ਉਮਰ ਘੋੜੇ ਦੀ?
ਉਮਰ ਦੋ ਦੰਦ ਹੈ ਜੀ।
ਦੋ ਦੰਦ, ਬੱਚਾ ਹੀ ਆ ਜੇ ਤਾਂ।
ਹਾਂਜੀ, ਬੱਚਾ ਹੀ ਹੈ ਜੀ।
ਠੀਕ ਆ ਵੀਰੇ। ਤੇ ਕਿੰਨੀ ਹਾਈਟ ਉਹ ਘੋੜੇ ਇਹਦੀ ਬੱਚੇ ਦੀ?
ਹਾਈਟ ਇਹਦੀ ਬਾਹਠ ਇੰਚ ਹੋ ਗਈ ਜੀ।
ਬਾਹਠ ਇੰਚ ਹਾਈਟ ਆ। ਕਿਹੜੇ ਘੋੜੇ ਦਾ ਬੱਚਾ ਜੀ ਇਹ?
ਇਹ ਅਭਿਸ਼ੇਕ ਦਾ ਬੱਚਾ ਹੈ ਜੀ, ਅਭਿਸ਼ੇਕ ਘੋੜਾ ਜੀ।
ਠੀਕ ਹੈ,
ਪਟਿਆਲੇ ਹੈ ਜੀ। ਪਹਿਲਾਂ ਪੈਰੀ ਕੋਲ ਸੀਗਾ ਜੀ ਫਤਿਹਗੜ੍ਹ ਸਾਹਿਬ, ਹੁਣ ਅਭਿਸ਼ੇਕ ਇੱਥੇ ਆ ਗਿਆ ਜੀ ਪਟਿਆਲੇ।
ਠੀਕ ਹੈ ਜੀ। ਤੇ ਮੱਥੇ ਪਟਾ ਹੀ ਇਹਦਾ, ਮਾਰਕਿੰਗ, ਦੋ ਪੈਰ ਮਗਰਲੇ ਚਿੱਟੇ ਨੇ।
ਮਗਰੇ ਪੈਰ ਚਿੱਟੇ ਹੈ ਜੀ।
ਠੀਕ ਹੈ ਜੀ, ਕੋਈ ਰਿਜ਼ਲਟ ਆਇਆ ਵੀਰੇ ਇਹਦਾ?
ਨਹੀਂ, ਹਲੇ ਤਾਂ ਜੀ ਘੋੜੀ ਹਲੇ ਛੱਡਣ ਲੱਗੇ ਹੈਗੇ।
ਠੀਕ ਹੈ, ਇਹ ਬੱਚਾ ਜਾਣੀ ਸ਼ੁਰੂ ਕੀਤਾ।
ਸ਼ੁਰੂ ਕੀਤਾ ਹੈ ਜੀ, ਇੱਕ ਘੋੜੀ ਹਲੇ ਭਰਾਈ ਹੈ ਤੋਂ ਜੀ, ਦੋ ਸਿੱਧੀ ਬਸ ਉਹ ਤੋਂ ਬਾਅਦ ਹੁਣ ਦੌੜ ਨਾਲ ਛੱਡੀ ਹੋਈ ਹੈ ਵੀ।
ਠੀਕ ਹੈ ਜੀ, ਜਾਣੀ ਇਹਦੀ ਜਿਹੜੀ ਮਾਂ ਤੁਹਾਡੇ ਕੋਲ ਹੀ ਆ ਘੋੜੀ?
ਇਹਦੀ ਬਾਂਹ ਸੀਗੀ ਰਤਨਾਕਰ ਦੀ ਬੱਚੀ।
ਤਰਾਕਰ ਲੈਣ ਦੀ ਆਪਣੇ ਕੋਲ ਹੀ ਆ ਘੋੜੀ ਉਹ?
ਨਹੀਂ, ਉਹ ਘੋੜੀ ਆਪਣੇ ਮਿੱਤਰ ਨੂੰ ਦਿੱਤੀ ਜੀ।
ਠੀਕ ਠੀਕ ਹੈ ਜੀ। ਤੇ ਆਪਣੇ ਕੋਲੇ ਇਕੱਲਾ ਹੀ ਸਟੱਡ ਰੱਖਿਆ ਹੋਇਆ?
ਹੋਰ ਵੀ ਹੈਗੀ ਅੱਠ ਦਸ ਘੋੜੀਆਂ ਜੀ।
ਠੀਕ ਹੈ ਜੀ। ਤੇ ਇਹ ਬੱਚਾ ਜਾਣੀ ਆਪਾਂ ਨਵਾਂ ਤਿਆਰ ਕੀਤਾ।
ਨਵਾਂ ਤਿਆਰ ਹੈ ਜੀ। ਘਰੇ ਘਰੇ ਬਛੇਰੀਆਂ ਵੀ ਖੜੀਆਂ, ਇੱਕ ਮਹਾਰਾਣੀ ਦੀ ਬਛੇਰੀ ਜੀ ਨੁੱਕਰੀ ਵਾਲੇ ਦੀ, ਉਹ ਹੈਗੀ ਸਾਢੇ ਤਿੰਨ ਮਹੀਨੇ ਦੀ ਜੀ।
ਠੀਕ ਆ ਵੀਰੇ। ਤੇ ਠੀਕ ਹੈ ਜੀ, ਠੀਕ ਹੈ ਜੀ,
ਇੱਕ ਨੂਰ ਸਿੰਘ ਦੀ ਬਛੇਰੀ ਖੜੀ ਹੈ ਨੁੱਕਰੀ, ਉਹ ਵੀ ਇੰਨੀ ਕੁ ਉਮਰ ਦੀ ਹੈ ਜੀ, ਦਸ ਦਿਨ ਵੱਡੀ ਉਹ ਤੋਂ।
ਠੀਕ ਆ ਵੀਰੇ, ਠੀਕ ਆ ਵੀਰ ਜੀ। ਤੇ ਇਹਦੀ ਫੀਸ ਕੀ ਰੱਖੀ ਹੈ ਜੀ ਆਪਾਂ?
ਫੀਸ ਇਹਦੀ ਇੱਕੀ ਹਜ਼ਾਰ ਹੈ।
ਇੱਕੀ ਹਜ਼ਾਰ ਇਹਦੀ ਫੀਸ ਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਆਪਾਂ ਲੈਂਦੇ ਆ। ਵੀਰ, ਆਪਣਾ ਪਿੰਡ ਤੇ ਕੰਟੈਕਟ ਨੰਬਰ ਮੜ।
ਪਿੰਡ ਆਪਣਾ ਵੀ ਰਾਜਪੁਰੇ ਦੇ ਨੇੜੇ ਹੀ ਹੈ, ਪਿੰਡ ਖਾਨਪੁਰ ਖੁਰਦ।
ਠੀਕ ਹੈ ਜੀ,
ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਉੱਨੀ ਤਿੰਨ ਸੌ ਇਕਹੱਤਰ।
ਠੀਕ ਹੈ ਜੀ, ਠੀਕ ਹੈ ਜੀ। ਕਿਸੇ ਵੀਰ ਦੇ ਵੀ ਸਮਝ ਚ ਆਵੇ ਜੀ, ਇਹ ਘੋੜਾ ਦਿਖਾਉਨੇ ਆਪਾਂ ਤੁਹਾਨੂੰ ਇੱਕ ਵਾਰ ਇਧਰੋਂ, ਤੇ ਵੀਰ ਨਾਲ ਗੱਲਬਾਤ ਆ ਕਰ। ਠੀਕ ਹੈ ਜੀ। ਗਰਦਨ ਕੰਨ ਕੁੰਨ ਦਾ ਬਹੁਤ ਸਾਫ ਸੁਥਰਾ ਘੋੜਾ, ਤੇ ਮਾਰਕਿੰਗ ਵੀ ਜਿਹੜੀ ਅੱਜ ਕੱਲ੍ਹ ਵੀਰ ਚੱਲਦੀ ਆ, ਦੋ ਪੈਰ ਚਿੱਟੇ ਤੇ ਮੱਥੇ ਪਟਾ ਬਹੁਤ ਸੋਹਣਾ ਘੋੜੇ ਦੇ। ਹਜੇ ਬੱਚਾ ਹੀ ਆ, ਸਾਂਭਿਆ ਹੋਇਆ ਤੇ ਬਹੁਤ ਹੀ ਸੁੰਦਰ ਆ। ਕਿਸੇ ਵੀ ਵੀਰ ਨੂੰ ਮੀਟਿੰਗ ਸਰਵਿਸ ਇਹਦੀ ਚਾਹੀਦੀ ਹੋਵੇ ਤਾਂ ਜਿਹੜਾ ਵੀਰ ਦਾ ਕੰਟੈਕਟ ਨੰਬਰ ਆ, ਵੀਰ ਨਾਲ ਗੱਲਬਾਤ ਕਰਕੇ ਤੇ ਘੋੜੇ ਦੀ ਸਰਵਿਸ ਲੈ ਸਕਦਾ ਜੀ। ਵੀਰ ਜੀ, ਜਾਣਕਾਰੀ ਦੇਣ ਲਈ ਧੰਨਵਾਦ ਤੁਹਾਡਾ।
ਚਾਲੀ ਪੰਜ ਸੌ।
ਹਾਂਜੀ ਵੀਰ ਜੀ, ਆਹ ਘੋੜਾ ਤਾਂ ਸਾਡੇ ਨੇੜੇ ਦਾ ਹੀ ਆ, ਕਢਾਣੀ ਪਿੰਡ ਦਾ। ਠੀਕ ਹੈ ਜੀ। ਸਾਰੀ ਮੰਡੀ ਦੇ ਵਿੱਚ ਇੱਕ ਹੀ ਘੋੜਾ ਅਬਲੱਖ ਤੇ ਬਹੁਤ ਹੀ ਸੋਹਣਾ। ਪੁੱਛਦੇ ਹਾਂ ਆਪਾਂ ਵੀਰ ਨੂੰ ਇਹਦਾ ਕੀ ਬਾਇਓ ਡਾਟਾ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਕੀ ਨਾਮ ਆ ਜੀ ਆਪਣੇ ਘੋੜੇ ਦਾ?
ਘੋੜੇ ਦਾ ਨਾਮ ਹੀਰਾ ਜੀ।
ਹੀਰਾ। ਤੇ ਇਹ ਕਿਹੜੇ ਘੋੜੇ ਦਾ ਬੱਚਾ ਵੀਰੇ?
ਇਹ ਰਤਨਾਕਰ ਬਲੱਡ ਲਾਈਨ ਦਾ ਜੀ।
ਇੰਤਰਾ ਨਤਰਾਕਰ ਬਲੱਡ ਲਾਈਨ ਦਾ।
ਹਾਂਜੀ ਹਾਂਜੀ।
ਤੇ ਇਹ ਘੋੜਾ ਕਿਹੜਾ ਜਾਣੀ ਜਿਹਦਾ ਬੱਚਾ ਇਹ?
ਇਹ ਰਵੀ ਘੋੜੇ ਦਾ ਬੱਚਾ ਜੀ।
ਠੀਕ ਹੈ ਜੀ। ਤੇ ਮਾਤਾ ਮਦਰ ਕਿਹੜੇ ਲਾਈਨ ਚੋਂ ਆ ਇਹਦੀ ਵੀਰੇ?
ਇਹ ਇਹ ਰਾਜਸਥਾਨ ਚ ਲਿਆ ਹੋਇਆ ਆਪਾਂ ਤਾਂ ਜੀ।
ਠੀਕ ਹੈ ਜੀ, ਬੱਚਾ ਤੁਸੀਂ ਲਿਆ ਜਾਣੀ।
ਆਰ ਬੱਚਾ ਲਿਆ ਹੋਇਆ ਆਪਾਂ।
ਠੀਕ ਹੈ ਜੀ, ਕਿਵੇਂ ਆ ਮੂੰਹੋਂ ਕੈ ਦੰਦ ਆ ਵੀਰੇ?
ਮੂੰਹੋਂ ਦੋ ਦੰਦ ਜੀ।
ਦੋ ਦੰਦ ਬੱਚਾ ਜੀ। ਠੀਕ ਆ, ਕੰਨ ਕੋਨ ਅਬਲਖ, ਬੱਚਾ ਬਹੁਤ ਹੀ ਸੋਹਣਾ। ਤੇ ਕਿਸੇ ਵੀ ਵੀਰ ਤੇ ਫਿੱਟ ਆਵੇ ਤਾਂ ਵੀਰ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਉਹ ਵੀ ਤੁਹਾਨੂੰ ਦਵਾਂਗੇ। ਤੇ ਵੀਰੇ ਆਪਣਾ ਪਿੰਡ ਕਿਹੜਾ ਜੀ?
ਕਢਾਣੀ ਕਿਲਾ ਜੀ।
ਕਢਾਣੀ ਕਲਾਂ ਜੀ, ਰਾੜਾ ਸਾਹਿਬ ਦੇ ਨਜ਼ਦੀਕ ਪਿੰਡ ਆ ਇਹ।
ਹਾਂਜੀ ਹਾਂਜੀ।
ਤੇ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਘੋੜਾ। ਤੇ ਆਪਾਂ ਜਿਹੜਾ ਨੰਬਰ ਆ ਉਹ ਵੀ ਵੀਰ ਦਾ ਲੈਂਦੇ ਹਾਂ। ਆਪਣਾ ਮੋਬਾਈਲ ਨੰਬਰ ਵੀਰੇ ਦੱਸਿਓ ਜੀ।
ਅਠਾਸੀ ਸੱਤ ਸੌ ਤੇਈ ਜੀ।
ਠੀਕ ਹੈ ਜੀ।
ਤਰਤਾਲੀ ਪੰਜ ਸੌ ਪਚਾਨਵੇਂ।
ਠੀਕ ਆ ਵੀਰੇ, ਕਿਸੇ ਇਹਦੀ ਫੀਸ ਕਿੰਨੀ ਆ ਵੀਰੇ ਰੱਖੀ?
ਇਹ ਬੱਚਾ ਵੀਰੇ ਇਹ ਤਾਂ ਇਹ ਆਪਾਂ ਸੇਲ ਵਾਸਤੇ ਲਾਇਆ।
ਹਜੇ ਜਾਣੀ ਸਰਵਿਸ ਲਈ ਨਹੀਂ ਹੈਗੀ ਕੋਈ?
ਹਾਂ, ਇਹ ਸੇਲ ਕਰਨਾ ਇਹ।
ਅੱਛਾ, ਸੇਲ ਕਰਨਾ।
ਹਾਂਜੀ ਹਾਂਜੀ।
ਹਾਂਜੀ, ਇਹ ਬੱਚਾ ਸੇਲ ਕਰਨਾ ਵੀਰੇ, ਮੀਟਿੰਗ ਲਈ ਨਹੀਂ ਚਾਲੂ ਕੱਢਿਆ। ਕਿਸੇ ਵੀ ਵੀਰ ਤੇ ਘੋੜਾ ਰੱਖਣਾ ਹੋਵੇ ਜਾਂ ਸਮਝ ਚ ਆਵੇ ਇਹ ਘੋੜਾ ਤਾਂ ਵੀਰ ਨਾਲ ਗੱਲਬਾਤ ਕਰ ਸਕਦਾ। ਤੇ ਦੋ ਦੰਦ ਬੱਚਾ, ਪਿੱਠ ਪੁੜਾ, ਕੰਨ ਕੁੰਨ ਬਹੁਤ ਆ ਘੋੜੇ ਦਾ, ਦਾ ਘੋੜਾ ਬੱਚਾ, ਗੱਲਬਾਤ ਇਹਦੀ ਕਰ ਸਕਦਾ। ਠੀਕ ਆ ਵੀਰ ਜੀ, ਜਾਣਕਾਰੀ ਦੇਣ ਲਈ ਧੰਨਵਾਦ ਵੀਰੇ। ਹਾਂਜੀ ਵੀਰ ਜੀ, ਇਹ ਸੀਗੀ ਜੀ ਨਾਭਾ ਮੰਡੀ। ਆਪਾਂ ਨਾਭੇ ਮੰਡੀ ਦੀ ਤੁਹਾਨੂੰ ਜਾਣਕਾਰੀ ਦਿੱਤੀ ਆ, ਜਿਹੜੇ ਚੰਗੇ ਘੋੜੇ ਸੀਗੇ ਉਹ ਤੁਹਾਨੂੰ ਦਿਖਾਏ ਨੇ। ਤੇ ਇਹਨਾਂ ਵਿੱਚੋਂ ਕੋਈ ਵੀ ਕਿਸੇ ਵੀ ਵੀਰ ਨੇ ਮੀਟਿੰਗ ਕਰਾਉਣੀ ਹੋਵੇ ਤਾਂ ਉਹ ਗੱਲਬਾਤ ਕਰ ਸਕਦਾ। ਸਾਰੇ ਹੀ ਵੀਰਾਂ ਦਾ ਆਪਾਂ ਤੁਹਾਨੂੰ ਨੰਬਰ ਲੈ ਕੇ ਦਿੱਤਾ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੋਰ ਵੀਡੀਓ ਪਾਉਨੇ ਆ ਇੱਕ ਦੋ, ਤੇ ਤਦ ਤੱਕ ਲਈ ਸਾਰੇ ਵੀਰਾਂ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।